ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੋ ਆਪਣੇ ਕਣਕ ਉੱਪਰ ਮੈਗਨੀਜ਼ ਦੀ ਘਾਟ ਆਉਂਦੀ ਆ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਸਮਝਣ ਦੀ ਲੋੜ ਆ, ਮੈਗਨੀਜ਼ ਇੱਕ ਛੋਟਾ ਤੱਤ ਆ, ਮਾਈਕਰੋ ਨਿਊਟ੍ਰੀਐਂਟ ਬੋਲਦੇ ਆਪਾਂ, ਜਿਹੜਾ ਆਪਾਂ ਨੂੰ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਚਾਹੀਦਾ ਤੇ ਹਮੇਸ਼ਾ ਆਪਾਂ ਇਸ ਨਿਊਟ੍ਰੀਐਂਟ ਦੀ ਸਪਰੇਅ ਕਰਦੇ ਹਾਂ। ਜਿੰਨੇ ਵੀ ਆਪਣੇ ਮਾਈਕਰੋ ਛੋਟੇ ਤੱਤ ਆ ਜਾਂਦੇ ਨੇ, ਉਹ ਹਮੇਸ਼ਾ ਆਪਾਂ ਨੂੰ ਸਪਰੇਅ ਦੇ ਵਿੱਚ ਹੀ ਵਰਤਣੇ ਚਾਹੀਦੇ ਨੇ, ਕਿਉਂਕਿ ਜਿੰਨਾ ਛੇਤੀ ਉਹਨਾਂ ਨੂੰ ਪਲਾਂਟ ਪੱਤੇ ਦੁਆਰਾ ਆਪਣੇ ਅੰਦਰ ਲੈ ਕੇ ਜਾਂਦਾ, ਤਾਂ ਮਿੱਟੀ ਵਿੱਚੋਂ ਲਿਜਾਣੇ ਬਹੁਤ ਔਖੇ ਨੇ। ਉਨਾ ਚੰਗਾ ਆਪਾਂ ਨੂੰ ਛਿੱਟਾ ਮਾਰਨ ਤੇ ਰਿਜ਼ਲਟ ਨਹੀਂ ਆਉਂਦਾ, ਜਿੰਨਾ ਚੰਗਾ ਆਪਾਂ ਨੂੰ ਸਪਰੇਅ ਕਰਨ ਤੇ ਰਿਜ਼ਲਟ ਮਿਲਦਾ। ਤਾਂ ਮੈਂ ਕਿਹੜੀ ਮੈਗਨੀਜ਼ ਦਾ ਕਿਹੜਾ ਰੂਪ ਆ ਜਿਹਨੂੰ ਆਪਣੀ ਕਣਕ ਹੈ ਉਹ ਸਭ ਤੋਂ ਛੇਤੀ ਆਪਣੇ ਅੰਦਰ ਲੈ ਕੇ ਜਾਂਦੀ ਆ, ਬੂਟਾ ਆਪਣੇ ਅੰਦਰ ਲੈ ਕੇ ਜਾਂਦਾ, ਤਾਂ ਉਹਨੂੰ ਮੈਗਨੀਜ਼ ਆਇਨ ਕਹਿੰਦੇ ਆਪਾਂ। ਜਿੱਦਾਂ ਆਪਣੀ ਚਿਲੇਟਡ ਫਾਰਮ ਦੇ ਵਿੱਚ ਮੈਗਨੀਜ਼ ਆ ਰਹੀ ਆ। ਅੱਜ ਕੱਲ੍ਹ ਜਦੋਂ ਮਾਰਕੀਟ ਦੇ ਵਿੱਚ ਆਪਾਂ ਮੈਗਨੀਜ਼ ਲੈਂਦੇ ਆ ਤਾਂ ਪੈਕਿੰਗ ਦੇ ਉੱਪਰ ਵੀ ਚਿਲੇਟਡ ਮੈਗਨੀਜ਼ ਲਿਖਿਆ ਹੁੰਦਾ। ਆਪਾਂ ਕਿਹੜੀ ਲੈਣੀ ਆ ਉਹਦੇ ਤੇ ਆਪਾਂ ਗੱਲਬਾਤ ਕਰਦੇ ਆ। ਜਦੋਂ ਵੀ ਤੁਸੀਂ ਮੈਗਨੀਜ਼ ਲੈਣੀ ਆ, ਚਿਲੇਟਡ ਮੈਗਨੀਜ਼ ਲੈਣੀ ਆ, ਉਸ ਪੈਕਿੰਗ ਦੇ ਉੱਪਰ E D T A ਲਿਖਿਆ ਹੋਵੇ। ਇਹ ਇੱਕ ਇੱਦਾਂ ਦਾ ਰੂਪ ਆ ਜਿਹੜਾ ਕਿ ਪਲਾਂਟ ਬਹੁਤ ਛੇਤੀ ਸਪਰੇਅ ਕਰਨ ਤੋਂ ਬਾਅਦ ਐਬਜ਼ੌਰਬ ਕਰਦਾ, ਆਪਣੇ ਅੰਦਰ ਲੈ ਕੇ ਜਾਂਦਾ। ਇਸ ਨਾਲ ਬਹੁਤ ਛੇਤੀ ਆਪਣੀ ਜਿਹੜੀ ਘਾਟ ਆ ਉਹ ਪੂਰੀ ਹੋਵਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਘਾਟ ਕਿਉਂ ਆਉਂਦੀ ਆ, ਕਿਹੜੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਮੈਗਨੀਜ਼ ਦੀ ਘਾਟ ਆ ਜਿਹੜੀ ਦੇਖਣ ਨੂੰ ਮਿਲਦੀ ਆ। ਸਭ ਤੋਂ ਪਹਿਲਾਂ ਜੇ ਆਪਾਂ ਜ਼ਮੀਨ ਦੀ ਗੱਲ ਕਰੀਏ, ਜਿਹੜੀਆਂ ਜ਼ਮੀਨਾਂ ਦੀ ਪੀਐਚ ਹਾਈ ਆ, ਪੀਐਚ ਹਾਈ ਮਤਲਬ ਜਿਹੜੀਆਂ ਜ਼ਮੀਨਾਂ ਦੇ ਵਿੱਚ ਨਮਕ ਜਮ੍ਹਾਂ, ਜਿੱਦਾਂ ਅੱਜ ਕੱਲ੍ਹ ਮੋਸਟਲੀ ਪੰਜਾਬ ਦੀਆਂ ਜਿਹੜੀ ਜ਼ਮੀਨਾਂ ਦੀ ਪੀਐਚ ਹਾਈ ਹੈ ਉਹ ਸੱਤ ਸਾਢੇ ਸੱਤ ਤੋਂ ਉੱਪਰ ਚਲੀ ਗਈ ਆ। ਜਿੱਥੇ ਜ਼ਮੀਨ ਦੇ ਵਿੱਚ ਨਮਕ ਹੈ ਉੱਥੇ ਫਾ ਭਾਵੇਂ ਮੈਗਨੀਜ਼ ਆਪਣੀ ਜ਼ਮੀਨ ਦੇ ਵਿੱਚ ਪਈ ਆ, ਪਰ ਆਪਣੇ ਉਹ ਬੂਟੇ ਨੂੰ ਨਹੀਂ ਮਿਲਦੀ, ਉਹਦੀ ਅਵੇਲੇਬਿਲਟੀ ਬੂਟੇ ਨੂੰ ਬਹੁਤ ਹੀ ਘੱਟ ਹੈ, ਕਿਉਂਕਿ ਉਹ ਕੈਲਸ਼ੀਅਮ ਨਾਲ ਬਾਉਂਡ ਹੋ ਜਾਂਦੀ ਆ, ਇੱਕ ਤਰ੍ਹਾਂ ਦਾ ਅਘੁਲਣਸ਼ੀਲ ਲੇਪ ਚੜ੍ਹ ਜਾਂਦਾ ਮਿੱਟੀ ਦੇ ਕਣ ਦੇ ਉੱਪਰ। ਜਿਹੜੀਆਂ ਜ਼ਮੀਨਾਂ ਦੀ ਪੀਐਚ ਹਾਈ ਆ ਉੱਥੇ ਮੈਗਨੀਜ਼ ਦੀ ਘਾਟ ਆਉਣੀ ਆਉਣੀ। ਦੂਜੇ ਨੰਬਰ ਤੇ ਉਹ ਜ਼ਮੀਨਾਂ ਨੇ ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇ, ਜਿਨ੍ਹਾਂ ਜ਼ਮੀਨਾਂ ਵਿੱਚ ਤੱਤਾਂ ਨੂੰ ਫੜ ਕੇ ਰੱਖਣ ਦੀ ਕਪੈਸਿਟੀ ਬਹੁਤ ਘੱਟ ਹੈ, ਹਲਕੀਆਂ ਜ਼ਮੀਨਾਂ ਬੋਲਦੇ ਆਪਾਂ, ਉੱਥੇ ਮੈਗਨੀਜ਼ ਦੀ ਘਾਟ ਆਉਣੀ ਹੀ ਆਉਣੀ ਆ। ਅਗਲੀ ਜੇ ਆਪਾਂ ਗੱਲ ਕਰਦੇ ਹਾਂ, ਜਿੱਥੇ ਤੁਸੀਂ ਲਾ ਲਓ ਵੀ ਖੁਸ਼ਕ ਜ਼ਮੀਨਾਂ ਨੇ, ਟੈਂਪਰੇਚਰ ਥੋੜ੍ਹਾ ਜਿਹਾ ਘੱਟ ਰਹਿੰਦਾ, ਮਿੱਟੀ ਦਾ ਟੈਂਪਰੇਚਰ ਜਿਵੇਂ ਖੁਸ਼ਕ ਠੰਡਾ ਜ਼ਿਆਦਾ ਹੁੰਦਾ, ਉੱਥੇ ਵੀ ਮੈਗਨੀਜ਼ ਦੀ ਘਾਟ ਵੇਖਣ ਨੂੰ ਮਿਲਦੀ ਹੈ। ਜੇ ਮਿੱਟੀ ਦਾ ਟੈਂਪਰੇਚਰ ਥੋੜ੍ਹਾ ਹਾਈ ਰਹੂਗਾ ਤਾਂ ਬੂਟੇ ਦੀ ਜਿਹੜੀ ਐਕਟੀਵਿਟੀ ਆ, ਬੂਟੇ ਦੀ ਐਕਟੀਵਿਟੀ ਵਧ ਜਾਣੀ ਆ, ਉਹਦਾ ਨਿਊਟਰੀਐਂਟ ਅਪਟੇਕ ਵਧ ਜਾਣਾ। ਜਿੰਨਾ ਛੇਤੀ ਜੜ੍ਹਾਂ ਛੇਤੀ ਵੱਧ ਕੰਮ ਕਰਨਗੀਆਂ, ਉਨੇ ਹੀ ਤੱਤ ਜ਼ਮੀਨ ਦੇ ਵਿੱਚੋਂ ਲੈਣਗੀਆਂ। ਜਿਹੜੀ ਮਿੱਟੀ ਦਾ ਟੈਂਪਰੇਚਰ ਹਾਈ ਹੁੰਦਾ ਉੱਥੇ ਘਾਟ ਨਹੀਂ ਆਉਂਦੀ। ਜੇ ਟੈਂਪਰੇਚਰ ਮਿੱਟੀ ਦਾ ਘੱਟ ਹੈ ਉੱਥੇ ਮੈਗਨੀਜ਼ ਦੀ ਘਾਟ ਆਉਣੀ ਹੀ ਆਉਣੀ ਆ। ਹੁਣ ਉੱਥੇ ਅੱਜ ਕੱਲ੍ਹ ਆਪਾਂ ਕੀ ਵੇਖਦੇ ਹਾਂ ਵੀ ਕਣਕ ਝੋਨਾ ਪੈਟਰਨ ਲਗਾਤਾਰ ਚੱਲ ਰਿਹਾ। ਆਪਾਂ ਕਰਚੇ ਨੇ ਭਾਵੇਂ ਕਣਕ ਦੇ ਨੇ, ਝੋਨੇ ਦੇ ਨੇ, ਆਪਾਂ ਝੋਨੇ ਦੇ ਗੱਠਾਂ ਬਣਾ ਦਿੰਦੇ ਹਾਂ, ਬਾਹਰ ਕੱਢ ਦਿੰਦੇ ਹਾਂ। ਜਦੋਂ ਵੀ ਕੋਈ ਪਲਾਂਟ ਰਿਮੂਵਲ ਬੋਲਦੇ ਹਾਂ ਆਪਾਂ, ਕੋਈ ਕਰਚੇ ਕਿਸੇ ਵੀ ਫਸਲ ਦੇ ਬਾਹਰ ਕੱਢੇ ਜਾਂਦੇ ਨੇ, ਤਾਂ ਉਹਦੇ ਨਾਲ ਵੀ ਛੋਟੇ ਵੱਡੇ ਤੱਤ ਨੇ ਜਿਹੜੇ ਬਾਹਰ ਚਲੇ ਜਾਂਦੇ ਨੇ। ਉਹ ਜ਼ਮੀਨਾਂ ਦੇ ਵਿੱਚ ਵੀ ਮੈਗਨੀਜ਼ ਦੀ ਘਾਟ ਆਉਂਦੀ ਆ, ਕਿਉਂਕਿ ਆਪਾਂ ਕੀ ਕਰਦੇ ਹਾਂ, ਜਿਹੜੀ ਜ਼ਮੀਨ ਦੇ ਵਿੱਚੋਂ ਬੂਟੇ ਨੇ ਮੈਗਨੀਜ਼ ਲੈ ਲਈ, ਆਪਾਂ ਕਰਚੇ ਬਾਹਰ ਕੱਢਤੇ ਜਾਂ ਆਪਾਂ ਗੱਠਾਂ ਬਣਾਤੀਆਂ, ਆਪਾਂ ਵਿੱਚ ਨਹੀਂ ਦੱਬਦੇ, ਉਹ ਕਰਚਿਆਂ ਰਾਹੀਂ ਕੁਛ ਉਹਦਾ ਪੋਰਸ਼ਨ ਆ, ਕੁਛ ਭਾਗ ਆ ਜਿਹੜਾ ਮੈਗਨੀਜ਼ ਦਾ ਬਾਹਰ ਚਲਾ ਜਾਂਦਾ। ਉੱਥੇ ਵੀ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਮੈਗਨੀਜ਼ ਦੀ ਜਿਹੜੀ ਘਾਟ ਆ ਉਹ ਵੇਖਣ ਨੂੰ ਮਿਲਦੀ ਆ। ਜਿਹੜੀਆਂ ਜ਼ਮੀਨਾਂ ਤਕੜੀਆਂ ਨੇ ਉਹਨਾਂ ਵਿੱਚ ਮੈਗਨੀਜ਼ ਦੀ ਘਾਟ ਨਹੀਂ ਆਉਂਦੀ, ਕਿਉਂਕਿ ਉਹਨਾਂ ਕੋਲੇ ਮੈ ਤੱਤਾਂ ਨੂੰ ਫੜ ਕੇ ਰੱਖਣ ਦੀ ਕਪੈਸਿਟੀ ਬਹੁਤ ਵਧੀਆ, ਹੋਲਡਿੰਗ ਕਪੈਸਿਟੀ, ਭਾਵੇਂ ਵਾਟਰ ਹੋਲਡਿੰਗ ਕਪੈਸਿਟੀ ਪਾਣੀ ਨੂੰ ਸਾਂਭ ਕੇ ਰੱਖਦੀਆਂ ਨੇ, ਭਾਵੇਂ ਤੱਤਾਂ ਨੂੰ ਸਾਂਭ ਕੇ ਰੱਖਦੀਆਂ, ਉੱਥੇ ਆਪਾਂ ਨੂੰ ਘਾਟ ਨਹੀਂ ਆਉਂਦੀ। ਹੋਰ ਆਪਾਂ ਨੂੰ ਘਾਟ ਕਿੱਥੇ ਮਿਲਦੀ ਆ? ਜਿਹੜੀਆਂ ਜ਼ਮੀਨ ਜਿਹੜੀਆਂ ਵਾਹਣਾਂ ਦੇ ਵਿੱਚ ਲਗਾਤਾਰ ਦੋ ਨੰਬਰ ਪਾਣੀ ਲੱਗ ਰਿਹਾ, ਜਿਹੜੇ ਪਾਣੀ ਦੇ ਵਿੱਚ ਨੂਣ ਵੱਧ ਹੈ, ਉੱਥੇ ਆਏ ਸਾਲ ਨਮਕ ਜਮ੍ਹਾਂ ਹੋ ਜਾਂਦਾ, ਉੱਥੇ ਹੌਲੀ ਹੌਲੀ ਮੈਗਨੀਜ਼ ਦੀ ਘਾਟ ਆਉਣੀ ਸ਼ੁਰੂ ਹੋ ਜਾਂਦੀ ਆ। ਤਾਂ ਆਪਾਂ ਇਹਨੂੰ ਕਿਵੇਂ ਕੰਟਰੋਲ ਕਰਨਾ? ਆਪਾਂ ਸਪਰੇਅ ਰਾਹੀਂ ਤਾਂ ਕੰਟਰੋਲ ਕਰ ਹੀ ਲੈਂਦੇ ਹਾਂ, ਸਪਰੇਅ ਤਾਂ ਆਪਾਂ ਕਰਕੇ ਉਹਦੀ ਘਾਟ ਨੂੰ ਪੂਰਾ ਕਰਦੇ ਹਾਂ। ਆਪਾਂ ਆਪਣੀ ਜ਼ਮੀਨ ਦੇ ਵਿੱਚ ਮੈਗਨੀਜ਼ ਦੀ ਅਵੇਲੇਬਿਲਟੀ ਕਿਵੇਂ ਵਧਾਈਏ? ਜਿਹੜੀ ਆਪਣੇ ਜ਼ਮੀਨਾਂ ਦੇ ਵਿੱਚ ਮੈਗਨੀਜ਼ ਪਈ ਆ, ਤਕੜੀਆਂ ਜ਼ਮੀਨਾਂ 'ਚ, ਜਿਹੜੀ ਬੂਟੇ ਨੂੰ ਮਿਲਦੀ ਨਹੀਂ ਪਈ, ਉਹਨੂੰ ਆਪਾਂ ਬੂਟੇ ਤੱਕ ਕਿਵੇਂ ਲੈ ਕੇ ਜਾ ਸਕਦੇ ਹਾਂ ਬਿਨਾਂ ਸਪਰੇਅ ਕਰਨ ਤੋਂ? ਤਾਂ ਆਪਾਂ ਕੀ ਕਰ ਸਕਦੇ ਹਾਂ? ਆਪਾਂ ਆਪਣੀ ਸਭ ਤੋਂ ਪਹਿਲਾਂ ਜਿਹੜੀ ਪੀਐਚ ਹੈ, ਉਹ ਪੀਐਚ ਨੂੰ ਬੈਲੈਂਸ ਕਰਨਾ। ਜੇ ਪੀਐਚ ਆਪਣੀ ਅੱਠ ਸਾਢੇ ਅੱਠ ਆਉਂਦੀ ਹੈ, ਅਲਕਲਾਈਨ ਆਉਂਦੀ ਹੈ, ਸਲਾਈਨ ਆਉਂਦੀ ਆ, ਉਹਨੂੰ ਆਪਾਂ ਸੱਤ ਦੇ ਨੇੜੇ ਲੈ ਕੇ ਜਾਣਾ। ਜਿਵੇਂ ਜਿਵੇਂ ਪੀਐਚ ਠੀਕ ਹੋਊਗੀ, ਉਵੇਂ ਉਵੇਂ ਜਿਹੜੀ ਮੈਗਨੀਜ਼ ਦੀ ਜਿਹੜੀ ਘਾਟ ਆ ਉਹ ਆਉਣੀ ਬੰਦ ਹੋ ਜਾਣੀ ਆ। ਉੱਥੇ ਤਾਂ ਬਹੁਤ ਜ਼ਿਆਦਾ ਜਿਹੜੇ ਜ਼ਮੀਨਾਂ ਐਸਿਡਿਕ ਨੇ, ਥੋੜ੍ਹੀਆਂ ਸੱਤ ਤੋਂ ਪੀਐਚ ਘੱਟ ਆ ਜਾਂਦੀ ਆ, ਉੱਥੇ ਮੈਗਨੀਜ਼ ਦੀ ਘਾਟ ਨਹੀਂ ਆਉਂਦੀ, ਕਿਉਂਕਿ ਮੈਗਨੀਜ਼ ਦੀ ਅਵੇਲੇਬਿਲਟੀ ਐਸਿਡ ਦੇ ਵਿੱਚ ਹਮੇਸ਼ਾ ਜ਼ਿਆਦਾ ਹੁੰਦੀ ਆ। ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਉਹਦੇ ਲਈ ਜਿੱਦਾਂ ਪੀਐਚ ਨੂੰ ਬੈਲੈਂਸ ਕਰਨਾ, ਆਪਾਂ ਅਮੋਨੀਅਮ ਸਲਫੇਟ ਆ ਜਾਂ ਆਪਾਂ ਸਲ ਐਲੀਮੈਂਟਲ ਸਲਫਰ ਪਾਉਣੇ ਆ। ਸਲਫਰ ਪਾਉਣ ਨਾਲ ਪੀਐਚ ਥੋੜ੍ਹੀ ਘੱਟ ਜਾਂਦੀ ਆ, ਜਿਹਦੇ ਨਾਲ ਮੈਗਨੀਜ਼ ਦੀ ਅਵੇਲੇਬਿਲਟੀ ਬੂਟਿਆਂ ਨੂੰ ਵਧ ਜਾਂਦੀ ਆ। ਜਦੋਂ ਪੀਐਚ ਘੱਟ ਗਈ, ਆਟੋਮੈਟਿਕਲੀ ਜ਼ਮੀਨ ਦੇ ਵਿੱਚ ਜਿਹੜੀ ਮੈਗਨੀਜ਼ ਪਈ ਆ ਉਹ ਬੂਟਿਆਂ ਨੂੰ ਮਿਲਣੀ ਸਟਾਰਟ ਹੋ ਜਾਣੀ ਆ। ਦੂਜੇ ਨੰਬਰ ਤੇ ਆਪਾਂ ਕੀ ਕਰਦੇ ਆ? ਆਰਗੈਨਿਕ ਮੈਟਰ, ਜਿੱਦਾਂ ਆਪਾਂ ਰੂੜੀ ਪਾ ਸਕਦੇ ਆ, ਕਰਚੇ ਵਾਹਣ ਦੇ ਵਿੱਚ ਦੱਬ ਸਕਦੇ ਆ। ਜਿਵੇਂ ਜਿਵੇਂ ਆਪਣਾ ਆਰਗੈਨਿਕ ਮੈਟਰ ਵਧੂਗਾ, ਕਰਚੇ ਜ਼ਮੀਨ ਦੇ ਵਿੱਚ ਦੱਬਾਂਗੇ, ਉਵੇਂ ਉਵੇਂ ਜਿਹੜੀ ਸੋਇਲ ਦੀ ਕੰਡੀਸ਼ਨ ਆ ਉਹਨੇ ਠੀਕ ਹੋਣਾ, ਉਵੇਂ ਉਵੇਂ ਆਪਣੀ ਜ਼ਮੀਨ ਦੇ ਵਿੱਚ ਜਿਹੜੀ ਮੈਗਨੀਜ਼ ਆ ਉਹਨੂੰ ਬੂਟਿਆਂ ਨੂੰ ਮਿਲਣੀ ਸਟਾਰਟ ਹੋ ਜਾਣੀ ਆ। ਜੇ ਆਪਾਂ ਸਪਰੇਅ ਦੀ ਗੱਲ ਕਰੀਏ ਤਾਂ ਆਪਾਂ ਕਦੋਂ ਸਪਰੇਅ ਕਰਦੇ ਹਾਂ? ਜਦੋਂ ਕਣਕ ਆਪਣੀ ਕੋਰ ਹੁੰਦੀ ਆ, ਪਹਿਲਾਂ ਪਾਣੀ ਲਾਉਣ ਤੋਂ ਦੋ ਤਿੰਨ ਦਿਨ ਪਹਿਲਾਂ ਆਪਾਂ ਸਪਰੇਅ ਕਰਦੇ ਹਾਂ। ਆਪਾਂ ਸਪਰੇਅ ਕਰਦੇ ਹਾਂ ਤਿੰਨ ਦਿਨ ਚਾਰ ਦਿਨ ਪਹਿਲਾਂ ਪਾਣੀ ਲਾਉਣ ਤੋਂ। ਆਪਾਂ ਨੂੰ ਕਿਵੇਂ ਪਤਾ ਲੱਗਣਾ ਚਾਹੀਦਾ ਜਾਂ ਆਪਾਂ ਨੂੰ ਕਿਵੇਂ ਪਤਾ ਲੱਗਦਾ ਵੀ ਮੇਰੀ ਫਸਲ ਦੇ ਵਿੱਚ ਮੈਗਨੀਜ਼ ਦੀ ਘਾਟ ਹੈ? ਤਾਂ ਜਦੋਂ ਵੀ ਤੁਸੀਂ ਕਣਕ ਦੇ ਪੱਤੇ ਦੇਖੋਗੇ, ਉੱਪਰਲੇ ਪੱਤਿਆਂ ਦਾ ਜਿਹੜਾ ਕਣਕ ਦੇ ਪੱਤੇ ਦਾ ਵਿਚਕਾਰਲਾ ਹਿੱਸਾ ਹੁੰਦਾ, ਉੱਥੇ ਤੁਹਾਨੂੰ ਵਿਚਾਲੋਂ ਵਿਚਾਲੋਂ ਪੱਤੇ ਪੀਲੇ ਹੋਏ ਦਿਸਣਗੇ।
ਭੂਰੇ ਜਿਹੇ ਰੰਗ ਦੇ ਹੋ ਜਾਂਦੇ ਨੇ, ਹਲਕੇ ਪਿਆਜੀ ਜਿਹੀ ਭਾਅ ਮਾਰਨ ਲੱਗ ਜਾਂਦੀ ਆ। ਉਹ ਥੋੜ੍ਹੇ ਥੋੜ੍ਹੇ ਥਾਵਾਂ ਤੇ ਹੁੰਦਾ ਪੱਤੇ ਦੇ ਵਿਚਾਲੋਂ ਸੈਂਟਰ 'ਚੋਂ। ਜਦੋਂ ਕਲੋਰੋਫਿਲ ਘਟ ਜਾਂਦੀ ਆ, ਉਦੋਂ ਪੱਤਾ ਕੀ ਆ, ਪੀਲਾ ਹੋਣ ਲੱਗ ਜਾਂਦਾ, ਚਿੱਟਾ ਜਿਹਾ ਹੋਣ ਲੱਗ ਜਾਂਦਾ। ਤਾਂ ਨਾਲ ਨਾਲ ਇਹਦੇ ਭੂਰੇ ਰੰਗ ਦੇ ਹਲਕੇ ਤੁਹਾਨੂੰ ਧਾਰੀਆਂ ਦਿਸਣਗੀਆਂ ਤੇ ਨਾਲ ਪਿਆਜੀ ਜਿਹੀ ਉਹਦੇ 'ਚ, ਜਿੱਦਾਂ ਪਿਆਜੀ ਰੰਗ ਹਲਕਾ ਹਲਕਾ ਤੁਹਾਨੂੰ ਦਿਸਣਾ। ਉਸ ਤੋਂ ਬਾਅਦ ਉਹਨੇ ਜਿਵੇਂ ਜਿਵੇਂ ਘਾਟ ਵਧੀ ਗਈ, ਉਹਨੇ ਸਾਰੇ ਪੱਤੇ ਨੂੰ ਖਤਮ ਕਰ ਦੇਣਾ। ਸਾਰੇ ਪੱਤੇ ਨੂੰ ਖਤਮ ਕਰੂ, ਕਿਤੇ ਨਾ ਕਿਤੇ ਜਾ ਕੇ ਆਪਣੀ ਫਸਲ ਨੂੰ ਨੁਕਸਾਨ ਆ। ਇਹ ਮੈਗਨੀਜ਼ ਦੀ ਘਾਟ ਦੀਆਂ ਨਿਸ਼ਾਨੀਆਂ ਨੇ। ਇਹ ਚੀਜ਼ ਜੇ ਤੁਹਾਨੂੰ ਵਾਹਣ ਦੇ ਵਿੱਚ ਲੱਗਦੀ ਆ ਤਾਂ ਤੁਸੀਂ ਸਪਰੇਅ ਕਰਨੀ ਆ। ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਮੈਗਨੀਜ਼ ਦੀ ਘਾਟ ਆਪਾਂ ਨੂੰ ਨਹੀਂ ਦਿਸਦੀ। ਜੇ ਮੈਗਨੀਜ਼ ਦੀ ਘਾਟ ਨਹੀਂ ਆ, ਜੇ ਤੁਸੀਂ ਉਸ ਤੋਂ ਬਾਅਦ ਮੈਗਨੀਜ਼ ਦੀ ਸਪਰੇਅ ਕਰਤੀ ਤਾਂ ਉਹ ਬੂਟੇ ਨੂੰ ਟੌਕਸਿਕ ਹੈ। ਮੈਗਨੀਜ਼ ਦੀ ਘਾਟ ਹੁੰਦੇ ਹੀ ਸਪਰੇਅ ਕਰਨੀ ਆ, ਬਿਨਾਂ ਫਾਲਤੂ ਤੋਂ ਆਪਾਂ ਮੈਗਨੀਜ਼ ਦੀ ਸਪਰੇਅ ਨਹੀਂ ਕਰਦੇ। ਜੇ ਆਪਾਂ ਕਰ ਦਿੰਦੇ ਆ, ਫਿਰ ਉਹ ਖਤਰਨਾਕ ਰੂਪ ਲੈ ਲੈਂਦੀ ਆ, ਫਿਰ ਉਹ ਬੂਟੇ ਨੂੰ ਉੱਦਾਂ ਜ਼ਿਆਦਾ ਹੋਣ ਕਰਕੇ ਬੂਟੇ ਨੂੰ ਫਿਰ ਵੀ ਨੁਕਸਾਨ ਕਰਦੀ ਆ। ਤਾਂ ਜਦੋਂ ਵੀ ਆਪਾਂ ਸਪਰੇਅ ਕਰਨੀ ਆ, ਪਹਿਲਾਂ ਆਪਾਂ ਨਿਸ਼ਾਨੀਆਂ ਦੇਖਣੀਆਂ, ਉਸ ਤੋਂ ਬਾਅਦ ਆਪਾਂ ਪਾਣੀ ਲਾਉਣ ਤੋਂ ਦੋ ਤਿੰਨ ਦਿਨ ਪਹਿਲਾਂ ਆਪਾਂ ਸਪਰੇਅ ਕਰਨੀ ਆ। ਉਹਦੇ ਲਈ ਤੁਸੀਂ ਕੀ ਲੈਣਾ, ਮੈਗਨੀਜ਼ ਸਲਫੇਟ ਇੱਕ ਕਿਲੋ ਲੈ ਸਕਦੇ ਹੋ ਤੁਸੀਂ। ਲੈਣੀ ਕਿਹੜੀ ਆ? ਚਿਲੇਟਡ ਆ ਜਾਂਦੀ, ਚਿਲੇਟਡ ਮੈਗਨੀਜ਼, ਜਿਹਦੇ ਪੈਕਿੰਗ ਦੇ ਉੱਪਰ ਚਿਲੇਟਡ ਲਿਖਿਆ, ਨਾਲ ਈ ਡੀ ਟੀ ਏ ਲਿਖਿਆ ਹੁੰਦਾ। ਇਹ ਇੱਕ ਇਹੋ ਜਿਹਾ ਰੂਪ ਆ ਮੈਗਨੀਜ਼ ਦਾ ਜਿਹਨੂੰ ਆਪਣੀ ਕਣਕ ਦੀ ਫਸਲ ਦਾ ਬੂਟਾ ਬਹੁਤ ਛੇਤੀ ਐਬਜ਼ੌਰਬ ਕਰਦਾ, ਬਹੁਤ ਛੇਤੀ ਆਪਣੇ ਅੰਦਰ ਲੈ ਕੇ ਜਾਂਦਾ, ਬਹੁਤ ਛੇਤੀ ਉਹ ਘਾਟ ਪੂਰੀ ਕਰਦੀ ਆ। ਤਾਂ ਤੁਸੀਂ ਦੋ ਸੌ ਲੀਟਰ ਪਾਣੀ ਦੇ ਵਿੱਚ ਇੱਕ ਕਿਲੋ ਮੈਗਨੀਜ਼ ਲੈ ਕੇ ਚੰਗੀ ਤਰ੍ਹਾਂ ਸਪਰੇਅ ਕਰਨੀ ਆ। ਪਾਣੀ ਜਿੱਦਾਂ ਘੱਟ ਚੰਗਾ ਲੱਗੂਗਾ, ਪਾਣੀ ਵੱਧ ਲੱਗੂਗਾ, ਓਨਾ ਹੀ ਉਹਨੇ ਰਿਜ਼ਲਟ ਦੇਣਾ, ਕਿਉਂਕਿ ਜਿੰਨਾ ਬੂਟੇ ਦੇ ਵਿੱਚ ਪਾਣੀ ਦਾ ਨਿਰੰਤਰ ਸਹੀ ਆ, ਸਰਕੂਲੇਸ਼ਨ ਬੂਟੇ ਦੇ ਵਿੱਚ ਪਾਣੀ ਦੀ ਸਹੀ ਹੈ, ਉਨਾ ਛੇਤੀ ਹੀ ਮੈਗਨੀਜ਼ ਦੀ ਘਾਟ ਪੂਰੀ ਹੋਣੀ ਆ। ਉਹ ਤੁਸੀਂ ਸਪਰੇਅ ਕਰ ਸਕਦੇ ਹੋ। ਜੇ ਜ਼ਿਆਦਾ ਘਾਟ ਲੱਗਦੀ ਹੈ ਤਾਂ ਇਹੀ ਸਪਰੇਅ ਇੱਕ ਕਿਲੋ ਮੈਗਨੀਜ਼ ਲੈ ਕੇ ਦੋ ਸੌ ਲੀਟਰ ਪਾਣੀ ਦੇ ਵਿੱਚ ਤੁਸੀਂ ਹਫ਼ਤੇ ਹਫ਼ਤੇ ਤੇ ਦੋ ਤੋਂ ਤਿੰਨ ਸਪਰੇਹਾਂ ਵੀ ਕਰ ਸਕਦੇ ਹੋ, ਜਿੱਥੇ ਜ਼ਮੀਨਾਂ ਹਲਕੀਆਂ ਨੇ, ਜਿੱਥੇ ਜ਼ਿਆਦਾ ਘਾਟ ਆਉਂਦੀ ਆ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਕਣਕ ਦੀ ਫਸਲ ਦੀ ਸਾਰੀ ਓਵਰਆਲ ਗਰੋਥ ਚੰਗੀ ਹੋਵੇ, ਵੀ ਹੋਰ ਵੀ ਕਿਸੇ ਤੱਤਾਂ ਦੀ ਜੋ ਕਮੀ ਆਉਂਦੀ ਆ ਉਹ ਕਮੀ ਨਾ ਆਵੇ, ਤਾਂ ਤੁਸੀਂ ਇਹਦੇ 'ਚ ਢਾਈ ਸੌ ਐਮ ਐਲ I P L ਬਾਇਓਲੋਜੀਕਲਸ ਦਾ ਫਾਈਵ ਜੀ ਨਾਂ ਤੇ ਇੱਕ ਗਰੋਥ ਪ੍ਰਮੋਟਰ ਹੈ, ਉਹ ਤੁਸੀਂ ਨਾਲ ਇਹਦੇ ਮਿਕਸ ਕਰ ਸਕਦੇ ਹੋ। ਉਹ ਇੱਕ ਕੁਦਰਤੀ ਆ, ਉਹ 'ਚ ਕੋਈ ਕੈਮੀਕਲ ਨਹੀਂ, ਉਹ ਕੋਈ ਮੈਗਨੀਜ਼ ਦਾ ਅਸਰ ਨਹੀਂ ਘਟਾਉਂਦਾ। ਇੱਕ ਕਿਲੋ ਤੁਸੀਂ ਮੈਗਨੀਜ਼ ਲੈ ਸਕਦੇ ਹੋ, ਢਾਈ ਸੌ ਐਮ ਐਲ ਤੁਸੀਂ ਆਈ ਪੀ ਐਲ ਬਾਇਓਲੋਜੀਕਲ ਦਾ ਫਾਈਵ ਜੀ ਲੈ ਕੇ ਤੁਸੀਂ ਸਪਰੇਅ ਕਰ ਸਕਦੇ ਹੋ। ਉਸ ਚੀਜ਼ ਦਾ ਤੁਹਾਨੂੰ ਬਹੁਤ ਹੀ ਜਿਹੜਾ ਵਧੀਆ ਦੇਖਣ ਨੂੰ ਰਿਜ਼ਲਟ ਮਿਲਣਾ। ਧੰਨਵਾਦ।